ਕੰਨੀ ਕੋਈ ਹੈਗੇ ਉਹ ਸਰਕਾਰ ਇਹ ਦੱਸੇ ਵੀ ਉਹ ਸਰਕਾਰ ਕਿਵੇਂ ਆ ਆ ਗੋਲੀਆਂ ਆ 315 ਦੇ ਰਾਉਂਡ ਚਲਾ ਕੇ ਠੀਕ ਹੈ ਜੀ ਸਰਕਾਰ 315 ਦੇ ਰਾਉਂਡ ਚਲਾ ਕੇ ਕਿਹੜੀ ਲੋਕਤੰਤਰ ਦੀ ਰਾਖੀ ਕਰ ਰਹੀ ਹੈਗੀ ਆ ਆਪਣੇ ਕਿਸਾਨਾਂ ਮਜ਼ਦੂਰਾਂ ਤੇ ਇਹ ਜ਼ੁਲਮ ਢਾਉਣਾ ਇਹ ਕਿੱਧਰ ਦੀ ਗੱਲ ਜਾਇਜ਼ ਹੈਗੀ ਆ ਤਾਂ ਇਹ ਜ਼ਬਰ ਹੈਗਾ ਇਹ ਦੁਨੀਆ ਦਾ ਸਭ ਤੋਂ ਵੱਡਾ ਜ਼ਬਰ ਹੈ ਜਿਹੜਾ ਅਰ ਮੈਂ ਕੱਲ ਕਿਹਾ ਸੀ ਪ੍ਰੈਸ 'ਚ ਵੀ ਸਾਡੇ ਵਾਸਤੇ ਇਹ ਇੱਕ ਅਸੀਂ ਸ਼ਾਂਤਮਈ ਢੰਗ ਨਾਲ ਪ੍ਰਦਰਸ਼ਨ ਕਰਨਾ ਚਾਹੁੰਦੇ ਆ ਔਰ ਤੁਸੀਂ ਹੁਣ ਕਹਿੰਦੇ ਹੋ ਪਹਿਲੋਂ ਕਹਿੰਦੇ ਹੋ ਖਾਲਸਤਾਨੀ ਫਿਰ ਕਹਿੰਦੇ ਹੋ ਲੈਫਟ ਲੈਫਟਿਸ ਜਿਹੜੇ ਲੈਫਟ ਵਾਲੇ ਇਹਨਾਂ ਦੇ ਮਗਰ ਹੈਗੇ ਆ ਠੀਕ ਹੈ ਜੀ ਔਰ ਫਿਰ ਕਹਦੇ ਹੋ ਵੀ ਇਹ ਕਾਂਗਰਸ ਪਰ ਘਾ ਰਹੀ ਇਹਨਾਂ ਨੂੰ ਫਿਰ ਕਹਿੰਦੇ ਜੀ ਪੰਜਾਬ ਸਰਕਾਰ ਪਰ ਘਾ ਰਹੀ ਚਾਰ ਗੱਲਾਂ ਤੇ ਆ ਗੀਆਂ ਸਾਡਾ ਕੋਈ ਹੋਰ ਅਜੰਡਾ ਹੈ ਨਹੀਂ ਸਾਡਾ ਝੰਡਾ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਨੂੰ ਮਨਵਾਉਣਾ ਹੈਗਾ ਕੇਂਦਰ ਦੇ ਮੰਤਰੀ ਕਹਿ ਰਹੇ ਨੇ ਵੀ ਅਸੀਂ ਤਾਂ ਜੀ ਸਾਰੀਆਂ ਗੱਲਾਂ ਮੰਨ ਲਈਆਂ ਕਿਹੜੀ ਗੱਲ ਮੰਨ ਲਈ ਮੈਂ ਸਰਵੰਤ ਸਿੰਘ ਪੰਧੀਰ ਆ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੇ ਕਿਸਾਨ ਮਜ਼ਦੂਰ ਮੋਰਚੇ ਦਾ ਕੋਆਰਡੀਨੇਟਰ ਬੋਲਦਾ ਜੀ ਆ ਸਾਡੀ ਸਾਰਿਆਂ ਨੂੰ ਬੇਨਤੀ ਆ ਅਸੀਂ ਅੱਜ ਸ਼ੰਭੂ ਬਾਰਡਰ ਤੋਂ ਲਾਈਵ ਹੋ ਰਹੇ ਹਾਂ ਜਿੱਥੇ ਤੁਹਾਨੂੰ ਪਤਾ ਦੇਸ਼ ਦਾ ਮੋਰਚਾ ਚੱਲ ਰਿਹਾ ਔਰ ਤੁਸੀਂ ਜਿਵੇਂ ਸਾਨੂੰ ਪਿਆਰ ਕਰਦੇ ਜੇ ਔਰ ਜਿਵੇਂ ਤੁਸੀਂ ਸਨਮਾਨ ਦੇ ਰਹੇ ਜੇ ਬਹੁਤ ਵੱਡੀ ਗੱਲ ਆ ਤੇ ਇਹ ਦੁਨੀਆ ਦਾ ਇਤਿਹਾਸਕ ਮੋਰਚਾ ਹੋਣਾ ਵਾ ਜਿਹੜਾ ਇਹ ਸ਼ੁਰੂ ਹੋਇਆ ਵਾ ਇਹਨੂੰ ਵੱਧ ਤੋਂ ਵੱਧ ਪੋਸਟ ਨੂੰ ਸ਼ੇਅਰ ਕਰ ਦਿਓ ਦੋ ਤਰ ਜਹਰ ਬੰਦਾ ਦੇਖੇ ਸਾਡੀ ਗੱਲ ਮੈਸੇਜ ਲੋਕਾਂ ਤੱਕ ਚਲੀ ਜਾਵੇ ਦੇਖੋ ਇੱਕ ਤਾਂ ਅਸੀਂ ਸਰਕਾਰ ਨੂੰ ਹਮੇਸ਼ਾ ਕਹਿੰਨੇ ਆ ਸਾਨੂੰ ਬਦਨਾਮ ਨਾ ਕਰੇ ਵੀ ਇੱਕ ਤਾਂ ਹੈ ਵੀ ਸਾਡਾ ਅਣਖ ਦਾ ਸਵਾਲ ਨਹੀਂ ਰਿਹਾ ਕਦੀ ਕਿ ਅਸੀਂ ਦਿੱਲੀ ਜਾਣਾ ਹੀ ਜਾਣਾ ਵਾ ਦਿੱਲੀ ਕਿਉਂ ਜਾਣਾ ਵਾ ਉਹ ਏਜੰਡਾ ਤੈ ਹੋਣਾ ਜੇ ਦਿੱਲੀ ਕਿਉਂ ਜਾਣਾ ਨਾ ਅਸੀਂ ਇਹ ਅਣਖ ਦੇ ਸਵਾਲ ਬਣਾਏ ਵੀ ਸਿ ਬੈਰੀਕੇਡ ਤੋੜਨੇ ਹੀ ਤੋੜਨੇ ਨੇ ਤੇ ਇਸ ਕਰਕੇ ਇਸ ਕਰਕੇ ਸਰਕਾਰ ਜਿਹੜੇ ਇਸ ਕਿਸਮ ਦੇ ਪ੍ਰਚਾਰ ਪ੍ਰੋਪਗੈਂਡ ਨੂੰ ਨਾ ਕਰੇ ਸਾਡਾ ਮੁੱਖ ਝੰਡਾ ਵੀ ਸਰਕਾਰ ਐਮ ਐਸ ਪੀ ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾਵੇ ਉਹਨਾਂ ਗੱਲਾਂ ਤੋਂ ਡੀਰੀਲ ਨਾ ਕਰੇ ਸਰਕਾਰ ਡੀਰੀਲ ਨਾ ਕਰੇ ਸਾਨੂੰ ਸਾਡਾ ਮੁੱਖ ਝੰਡਾ ਹੈਗਾ ਜਿ ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਦੇ ਅਨੁਸਾਰ ਫਸਲਾਂ ਦੇ ਭਾਅ ਦਿੱਤੇ ਜਾਣ ਸਾਡਾ ਮੁੱਖ ਏਜੰਡਾ ਇਹ ਹੈਗਾ ਵੀ ਕਿਸਾਨ ਤੇ ਖੇਤ ਮਜ਼ਦੂਰ ਦਾ ਕਰਜ਼ਾ ਖਤਮ ਕੀਤਾ ਜਾਵੇ ਸਾਡਾ ਮੁੱਖ ਏਜੰਡਾ ਇਹ ਹੈਗਾ ਵੀ ਕਿਸਾਨਾਂ ਦੀ ਫਸਲੀ ਬੀਮਾ ਯੋਜਨਾ ਸਰਕਾਰ ਆਪਣੇ ਉੱਤੇ ਕਰੇ ਜਿਹੜੀ ਉਹਨੂੰ ਬੰਦ ਹੀ ਹੈਗੀ ਆ ਸਾਡਾ ਇਹ ਮੁੱਖ ਏਜੰਡਾ ਹੈਗਾ ਵੀ ਕਿਸਾਨ ਤੇ ਖੇਤ ਮਜ਼ਦੂਰ ਜਦੋਂ 80 ਸਾਲ ਦਾ ਹੋ ਜਾਂਦਾ ਉਦੋਂ ਉਹਨੂੰ ਜਿਹੜੀ ਆ 10000 ਰੁਪਿਆ ਜਿਹੜੀ ਆ ਪੈਨਸ਼ਨ ਮਿਲਣੀ ਚਾਹੀਦੀ ਆ ਸਾਡਾ ਮੁੱਖ ਏਜੰਡਾ ਇਹ ਹੈ ਕਿ ਆਪੀ ਨਰੇਗਾ 200 ਦਿਨ ਚੱਲੇ ਉਹਦੀ ਦਿਹਾੜੀ 700 ਰੁਪਿਆ ਹੋਵੇ ਸਾਡਾ ਮੁੱਖ ਏਜੰਡਾ ਇਹ ਹੈਗਾ ਵਾ ਵੀ ਭਾਰਤ ਵਿਸ਼ਵ ਵਪਾਰ ਸੰਸਥਾ ਦੇ ਵਿੱਚੋਂ ਖੇਤੀ ਸੈਕਟਰ ਨੂੰ ਬਾਹਰ ਕਰ ਲਵੇ ਨਹੀਂ ਤਾਂ ਉਹ ਕਾਰਪੋਰੇਟ ਘਰਾਣੇ ਖਾ ਜਾਣਗੇ ਤੋਂ ਇਹ ਸਾਡੀਆਂ ਮੰਗਾਂ ਵਾਂ ਆਦਿਵਾਸੀਆਂ ਦੀ ਸੰਵਿਧਾਨ ਦੀ 5ਵੀਂ ਸੂਚੀ ਲਾਗੂ ਕੀਤੀ ਜਾਵੇ। ਮੰਤਰੀ ਜੀ ਭਾਵੇਂ ਗੱਲਾਂ ਕਰਦੇ ਨੇ ਪਰ ਹਾਸ ਰਸ ਦੇ ਵਿੱਚ ਜਿੱਥੇ ਉਹਨਾਂ ਦੀਆਂ ਜ਼ਮੀਨਾਂ ਖੋਈਆਂ ਜਾ ਰਹੀਆਂ ਛੱਤਸਗੜ੍ਹ ਦੇ ਵਿੱਚ ਉਹ ਲਗਾਤਾਰ ਲੜ ਰਹੇ ਨੇ ਉਹਦੇ ਬਾਰੇ ਕੁਛ ਨਹੀਂ ਬੋਲਿਆ ਜਾ ਰਿਹਾ ਆਦਿਵਾਸੀਆਂ ਦੇ। ਤੋਂ ਇਹ ਇਹ ਝਾੜੇ ਮੁੱਖ ਝੰਡੇ ਤੋਂ ਸਰਕਾਰ ਕਰੂਗੀ ਕੀ ਜਿਹੜਾ ਉਹ ਝੰਡਾ ਰੋਲ ਰਹੀ ਆ ਵੀ ਸਾਡਾ ਬਾਹਰੋਂ ਕਣਕ ਇੰਪੋਰਟ ਕਰਕੇ ਕਰਨ ਦਾ ਕੋਈ ਇਰਾਦਾ ਨਹੀਂ ਹੈਗਾ ਨਾ ਡਿਊਟੀ ਡਿਊਟੀ ਖਤਮ ਕਰਨ ਚੱਲੇ ਆ। ਕੋਈ ਖੌਤੀ ਬੁੱਧੀ ਜੀ ਵੀ ਬੋਲ ਰਹੇ ਆ। ਜਦੋਂ ਭਰਾਵੋ ਸਮਝੌਤਾ ਐਗਰੀਮੈਂਟ ਹੋ ਗਿਆ 2 ਦੋ ਸਾਲ ਖਲੋਚਣਗੇ 3 ਸਾਲ ਖਲੋਜਣਗੇ। ਜੇ ਅਸੀਂ ਸਮਝੌਤੇ ਬਾਰੇ ਨਹੀਂ ਬੋਲਦੇ ਹੈਗੇ ਇਹ ਕਰਮੁਕਤ ਵਪਾਰ ਸਮਝੌਤਾ ਨੁਕਸਾਨ ਕਰੂਗਾ ਸਾਡਾ। ਹੁਣ ਫਰਾਂਸ ਦੇ ਕਿਸਾਨਾਂ ਦਾ ਨੁਕਸਾਨ ਹੋ ਹੀ ਰਿਹਾ ਵਾ ਜਿਵੇਂ ਉਹ ਬੋਲ ਰਹੇ ਆ ਕਿ ਤੁਸੀਂ ਸਬਜ਼ੀਆਂ ਤੇ ਫਲ ਬਾਹਰੋਂ ਮੰਗਾ ਰਹੇ ਅੱਗੇ ਜੀ। ਤੋ ਇਸ ਕਰਕੇ ਸੀ ਕਿ ਇਹਨੇ ਸਮਝੌਤਾ ਵਾਪਸ ਲਿਆ ਜਾਏ ਤੁਸੀਂ ਜੇ ਬਾਹਰੋਂ ਫਸਲਾ ਮੰਗਾਓਗੇ ਡਬਲਯੂਟੀਓ ਦੀ ਪਾਲਿਸੀ ਦੇ ਅਨੁਸਾਰ ਉਹਨਾਂ ਤੇ ਜਿਹੜੀ ਇੰਪੋਰਟ ਡਿਊਟੀ ਆ ਉਹ ਖਤਮ ਕਰ ਦਿਓਗੇ ਤਾਂ ਇਹ ਸਾਡਾ ਨੁਕਸਾਨ ਹੋਊਗਾ ਤੋ ਸ਼ੰਭੂ ਦੇ ਵਿੱਚ ਜੋ ਕੁਝ ਘਟਨਾ ਕਰਮ ਹੋ ਰਿਹਾ ਮੈਂ ਤੁਹਾਨੂੰ ਦੱਸਦਾ ਹੈਗਾ ਸਾਰਾ ਤੋ ਇਹ ਮੰਗਾ ਸਾਡੀਆਂ ਡੀਰੇਲ ਕਰਕੇ ਸਾਨੂੰ ਜਿਹੜਾ ਵਾ ਉਹ ਖਾਲਿਸਤਾਨੀ ਹੋਣਦਾ ਜਿਹੜਾ ਵਾ ਫਤਵਾ ਦੇ ਰਹੀ ਆ ਬਾਹਰ ਸਰਕਾਰ ਉਹਦੇ ਕੁਝ ਚੈਨਲ ਅਸੀਂ ਪਹਿਲਾਂ ਵੀ ਸਪਸ਼ਟ ਕੀਤਾ ਵੀ ਸਦੇਸ਼ ਦੇ ਕਿਸਾਨ ਮਜ਼ਦੂਰ ਐ ਸੀ ਅਸੀਂ ਸ਼ਾਂਤਮਈ ਢੰਗ ਨਾਲ ਪ੍ਰਦਰਸ਼ਨ ਕਰਨਾ ਚਾਹੁੰਦੇ ਆ ਔਰ ਤੁਸੀਂ ਹੁਣ ਕਹ ਲਓ ਪਹਿਲਾਂ ਕਹਿੰਦੇ ਹੋ ਖਾਲਸਤਾਨੀ ਫਿਰ ਕਹਿੰਦੇ ਹੋ ਲੈਫਟ ਲੈਫਟਿਸ ਜਿਹੜੇ ਲੈਫਟ ਵਾਲੇ ਇਹਨਾਂ ਦੇ ਮਗਰ ਹੈਗੇ ਆ ਠੀਕ ਆ ਜੀ ਔਰ ਫਿਰ ਕਹਦੇ ਹੋ ਵੀ ਇਹ ਕਾਂਗਰਸ ਦੇ ਭੜਕਾ ਰਹੀ ਇਹਨਾਂ ਨੂੰ ਫਿਰ ਕਹਿੰਦੇ ਜੀ ਪੰਜਾਬ ਸਰਕਾਰ ਭੜਕਾ ਰਹੀ ਚਾਰ ਗੱਲਾਂ ਤੇ ਆ ਗੀਆਂ ਸਾਡਾ ਕੋਈ ਹੋਰ ਅਜੰਡਾ ਹੈ ਨਹੀਂ ਸਾਡਾ ਅਜੰਡਾ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਨੂੰ ਮੰਨਵਾਉਣਾ ਹੈਗਾ ਕੇਂਦਰ ਦੇ ਮੰਤਰੀ ਕਹਿ ਰਹੇ ਨੇ ਵੀ ਅਸੀਂ ਤਾਂ ਜੀ ਸਾਰੀਆਂ ਗੱਲਾਂ ਮੰਨ ਲਈਆਂ ਕਿਹੜੀ ਗੱਲ ਮੰਨ ਲਈ ਦੇਖੋ ਕੇਂਦਰ ਸਰਕਾਰ ਕਮੇਟੀਆਂ ਬਣਾ ਕੇ ਠੰਡੇ ਬਸਤੇ ਚ ਪਾਉਣਾ ਚਾਹੁੰਦੀਆਂ ਇਹ 23 ਫਸਲਾਂ ਤੇ ਐਮਐਸਪੀ ਤੈਅ ਕਰਦੇ ਨੇ ਅਸੀਂ ਇਹਨਾਂ ਨੂੰ ਕਿਹਾ ਅਰੇ ਨਾ ਜੀ ਐਮਐਸਪੀ ਦਾ ਰੇਟ ਲਾਉਣ ਵਾਲੀ ਸੀਏਸੀਪੀ ਕਮੇਟੀ ਆ ਉਹ ਸਾਰੇ ਦੇਸ਼ ਦਾ ਡਾਟਾ ਕਲੈਕਸ਼ਨ ਕਰਦੀ ਆ ਔਰ 6 ਮਹੀਨੇ ਬਾਅਦ ਉਹ ਰੇਟ ਦਿੰਦੀ ਹੈਗੀ ਆ ਇਦਾਂ ਰੀਟ ਦਾ ਤਾਂ ਐਲਾਨ ਕਰਦੇ ਕਰਦੇ ਆ ਉਹਨਾਂ 'ਚ ਜਿਵੇਂ ਪੰਜਾਬ ਦੇ ਵਿੱਚ ਕਣਕ ਝੋਨਾ ਕਪਾਹਰ ਕੀ ਵਿਕੀ ਨਹੀਂ ਤੇ ਗੰਨਾ ਇਹ ਖਰੀਦ ਹੁੰਦੀ ਆ ਬਾਕੀ ਫਸਲਾਂ ਦੀ ਖਰੀਦ ਨਹੀਂ ਹੁੰਦੀ ਹੈਗੀ ਤਾਂ ਅਸੀਂ ਕਹਿ ਆ ਵੀ ਤੁਸੀਂ 23 ਫਸਲਾਂ ਦੇ ਤੇ ਤੁਹਾਡਾ ਤੈ ਫਾਰਮੂਲਾ ਵਾ ਜੇ ਤੁਸੀਂ ਚਾਹੁੰਦੇ ਹੋ ਭਾਵੇਂ ਸਾਡੀਆਂ ਸਾਰੀਆਂ ਫਸਲਾਂ ਤੇ ਐਮ ਐਸ ਪੀ ਖਰੀਦੀ ਗਰੰਟੀ ਕਾਨੂੰਨ ਬਣਾਉਂਦਾ ਮੰਗਿਆ ਪਰ ਤੁਸੀਂ 23 ਫਸਲਾਂ ਤਾਂ ਦੇ ਹੀ ਰਹੇ ਜੇ ਸਾਨੂੰ ਵੀ ਉਹਤੇ ਲੀਗਲ ਸਿਉਰਟੀ ਕਰ ਦੋ ਸਾਨੂੰ ਸਿਕਿਉਰਟੀ ਦੇ ਦੋ ਵੀ ਸਾਡੀ ਫਸਲ ਜੜੀ ਤੁਸੀਂ ਐਮਐਸਪੀ ਦੋਗੇ ਉਦੋਂ ਹੀਠਾ ਨਹੀਂ बिकੂਗੀ ਹੈਗੀ ਪਰ ਪਰ ਦੇਖੋ ਨਾ ਉਹ ਤਰਕ ਦਿੱਤੇ ਜਾਂਦੇ ਨੇ ਇਹਦੇ ਵਿਚਾਰ ਕਰਨੇ ਹਾਂ ਸੀ2 50% ਤੇ ਸਾਰੀਆਂ ਗੱਲਾਂ ਸੰਭਵ ਨੇ ਵੀ ਕੀ ਇਨਪੁਟਸ ਨੇ ਉਹ ਵੀ ਸੀਏਸੀਪੀ ਦੇ ਵਿੱਚ ਇਹਨਾਂ ਦਿੱਤੀਆਂ ਹੀ ਹੋਈਆਂ ਨੇ ਉਹ ਮੈਂ ਨਹੀਂ ਗੱਲ ਭਾਵੇਂ ਉਹ ਕਟਾ ਕੇ ਉਹਨਾਂ ਦੇ ਇਨਪੁਟਸ ਦੇ ਵਿੱਚ ਸਾਡਾ ਰੋਲਾ ਹੈਗਾ ਵਾ ਤੋ ਸਰਕਾਰ ਜਾਣਬੁੱਝ ਕੇ ਦੇਸ਼ ਨੂੰ ਗੁੰਮਰਾਹ ਕਰ ਰਹੀ ਹੈਗੀ ਆ ਤੋ ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਵਾ ਵੀ ਜਿਵੇਂ ਭਾਰਤੀ ਦੀ ਸਰਕਾਰ ਨੇ ਸ਼ੰਭੂ ਬਾਰਡਰ ਤੇ ਬਲ ਪ੍ਰਯੋਗ ਕੀਤਾ ਵਾ ਔਰ ਜਿਵੇਂ ਜਿਵੇਂ ਜ਼ਬਰ ਕਰ ਰਹੀ ਆ ਉਹ ਤੋ ਇਹ ਕੋਈ ਲੋਕਤੰਤ੍ਰਿਕ ਸਰਕਾਰ ਨਹੀਂ ਹੈਗੀ ਔਰ ਜਿੰਨੂੰ ਹੱਕ ਆ ਵੀ ਇਸ ਕਿਸਮ ਦਾ ਜ਼ਬਰ ਜੜਾ ਵਾ ਉਹ ਕਿਸਾਨਾਂ ਮਜ਼ਦੂਰਾਂ ਤੇ ਕੀਤਾ ਜਾਵੇ ਨਿਹੱਤੇ ਹੈਗੇ ਆ ਸਾਡੇ ਕੋ ਕਿਹੜੀਆਂ ਕੋਈ ਬੰਬ ਬੰਦੂਕਾਂ ਨੇ ਆਪਣੇ ਝੰਡੇ ਡੰਡੇ ਨੇ ਤੇ ਆਪਣੇ ਬਚਾਅ ਦੇ ਵਿੱਚ ਜੋ ਸਾਥੋਂ ਸੰਭਵ ਹੁੰਦਾ ਸੀ ਬਚਾਅ ਕਰਦੇ ਆ ਮੈਂ ਤੁਹਾਨੂੰ ਤਾਂ ਦਿਖਾ ਰਿਹਾ ਸੀ ਇੱਕ ਤਾਂ ਆ ਦੇਖੋ ਅਸੀਂ ਫੌਜੀਆ ਨੂੰ ਪੁੱਛਿਆ ਉਹ ਕਹਿੰਦੇ ਵੀ ਆਹ ਜਿਹੜੀ ਸ਼ੈਲਿੰਗ ਆ ਇਹ ਸਾਡੇ ਤੇ ਨਹੀਂ ਵਰਤੀ ਜਾ ਸਕਦੀ ਪਾਰੀ ਹੈਵੀ ਸ਼ੈਲਿੰਗ ਕਰ ਰਹੇ ਨੇ ਜਿਹੜੀ ਮੈਂ ਤੁਹਾਨੂੰ ਦਿਖਾ ਰਿਹਾ ਹੈਗਾ ਮੈਂ ਤੁਹਾਨੂੰ ਹੋਰ ਵੀ ਦਿਖਾ ਲੂੰਗਾ ਵੀ ਇਹ ਕੀ ਕੁਸ਼ ਕਰ ਰਹੇ ਨੇ ਐਸਾ ਹਲਾਰ ਦੀ ਗੋਲੀ ਵੀ ਆਉਂਦੇ ਤਾਂ ਜੜਾ ਵਾ ਮੈਂ ਜੇਬ ਤੋਂ ਥੱਲੇੋਂ ਕੱਢਦਾ ਹੈਗਾ ਥੋੜਾ ਹਿਲਦਾ ਵੀ ਹੈਗਾ ਉਤੋਂ ਕੱਢ ਕੇ ਤੁਹਾਨੂੰ ਦਿਖਾ ਲਣਾ ਕਿ ਕਿਰਿਆ-ਕਿਰਿਆ ਚੀਜ਼ਾਂ ਇਹਨਾਂ ਕੋਲੇ ਇਹ ਵਰਤੋਂ ਕਰਦੇ ਆ ਔਰ ਮਨੇ ਕੋਈ ਕੜ ਲੈਣ ਦੋ ਤੁਹਾਨੂੰ ਮੈਂ ਸਹਤ ਤੋਂ ਇਧਰ ਜੇਬਾ ਮੇਰੇ ਸਹਿਯੋਗੀ ਥੋੜੇ ਅੱਗੇ ਪਿੱਛੇ ਨੇ ਹਾਂ ਆ ਦੇਖੋ ਆ ਐਸਐਲਆਰ ਦੀ ਗੋਲੀਆਂ ਇਹ ਹਵਾਈ ਚੱਲੀ ਹੋਊ ਜਿਹੜੀ ਜਿਹਦੀ ਵਰਤੋਂ ਹੋਈ ਐ ਸੀ ਫੌਜੀਆਂ ਨੂੰ ਪੁੱਛਿਆ ਵੀ ਕਿਹੜੀ ਫਾਇਰ ਦਾ ਖੋਲਿਆ ਇਹ ਤੁਸੀਂ ਦੇਖ ਸਕਦੇ ਹੋ ਇਸ ਤਰੀਕੇ ਨਾਲ ਕਿਵੇਂ ਜ਼ਬਰ ਟਾ ਰਹੇ ਨੇ ਸਾਡੇ ਤੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਦੇਸ਼ ਦੁਨੀਆ ਤੱਕ ਪਹੁੰਚਦੀ ਜਾਵੇ ਤਾਂ ਆ ਰਹੇ ਦੋਗਾ ਆ ਦੇਖੋ ਐਡੀ ਵੱਡੀ ਰਬੜ ਦੀ ਗੋਲੀ ਆ ਇਹ ਜਦੋਂ ਬਹੁਤ ਨੇੜਿਓਂ ਮਾਰਦੇ ਆ ਤੇ ਗੱਡੀ ਦਾ ਟਾਇਰ ਸ਼ੀਸ਼ਾ ਹੋਰ ਕੁਝ ਸ਼ੀਸ਼ਾ ਵੀ ਭੰਨ ਦਿੰਦੇ ਆ ਗੱਡੀ ਦਾ ਤੋ ਇਹ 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 ਸਾਰਾ ਕੁਝ ਇੰਨਾ ਇੰਨਾ ਤਸ਼ੱਦਦ ਢਾਉਣਾ ਔਰ ਫਿਰ ਸਾਨੂੰ ਨਾਮ ਬਦਨਾਮ ਕਰ ਲਈ ਫਿਰ ਖਾਲਸਤਾਨੀਆਂ ਦਾ ਟੈਕ ਲਾਉਣਾ ਇਹ ਸਰਕਾਰ ਪਹਿਲੋ ਵੀ ਕਰਦੀ ਸੀ ਗਾਹ ਮੇ ਕਰ ਰਹੀ ਆ ਤੋ ਇਸ ਕਰਕੇ ਤੁਸੀਂ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਵੀ ਇੰਨਾ ਜ਼ਬਰ ਹੋ ਰਿਹਾ ਮੈਂ ਤੁਹਾਨੂੰ ਖਾਦਾ 50 ਟਾਇਰ ਗੈਸ ਆ ਜਿਹੜੀ ਨਹੀਂ ਵਰਤੀ ਜਾ ਸਕਦੀ ਸਾਡੇ ਤੇ ਜਿਹੜੇ ਪੂਰੇ ਬੰਮ ਧਮਾਕੇ ਹੋ ਰਹੇ ਆ ਆ 315 ਦੇ ਫਾਇਰ ਜਿਹੜੇ ਆ ਆ ਆ ਮੈਂ ਤੁਹਾਨੂੰ ਦਿਖਾ ਰਿਹਾ ਇਹ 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 ਵਰ ਇਹ ਵਰਤੇ ਜਾ ਰਹੇ ਆ ਔਰ ਆ ਰਬੜ ਦੀਆਂ ਗੋਲੀਆਂ ਆ ਵੱਡਾ ਰਬੜ ਦਾ ਗੋਲਾ ਵਾ ਜਿਹੜਾ ਜਿਹੜੀ ਜਿਹਦੀ ਵਰਤੋਂ ਹੋਰ ਵੀ ਅਸੀਂ ਦੋ ਤਿੰਨ ਕਿਸਮ ਦੀਆਂ ਰਬੜ ਦੀਆਂ ਗੋਲੀਆਂ ਦੇਖੀਆਂ ਹੈਗੀਆਂ ਜਿਹੜੀਆਂ ਕੇਂਦਰ ਸਰਕਾਰ ਕਰ ਰਹੀ ਆ ਤੋ ਦੂਸਰਾ ਭਰਾਓ ਦੇਖੋ ਨਿਹੱਥੇ ਲੋਕ ਲਗਭਗ ਕੱਲ ਤੋਂ 8-10 ਘੰਟੇ ਤੱਕ ਸਰਕਾਰ ਦੇ ਜ਼ਬਰ ਨੂੰ ਸਹਿੰਦੇ ਰਹੇ ਅਰ ਸਾਡਾ ਮੰਨਣਾ ਵੀ ਦੂਜੇ ਬੰਨੇ ਵੀ ਤਾਂ ਸਾਡੇ ਘਰਾਂ ਤੋਂ ਪੁਲਿਸ ਦੇ ਜਵਾਨ ਫੌਜ ਦੇ ਜਵਾਨ ਹੈਗੇ ਆ ਹੋਰ ਤਾਂ ਨਹੀਂ ਕੋਈ ਹੈਗੇ ਤੋ ਸਰਕਾਰ ਇਹ ਦੱਸੇ ਵੀ ਉਹ ਸਰਕਾਰ ਕਿਵੇਂ ਆ ਆ ਗੋਲੀਆਂ ਆ 315 ਦੇ ਰਾਊਂਡ ਚਲਾ ਕੇ ਠੀਕ ਹੈ ਜੀ ਸਰਕਾਰ 315 ਦੇ ਰਾਊਂਡ ਚਲਾ ਕੇ ਕਿਹੜੀ ਲੋਕਤੰਤਰ ਦੀ ਰਾਖੀ ਕਰ ਰਹੀ ਹੈਗੀ ਆ ਆਪਣੇ ਕਿਸਾਨਾਂ ਮਜ਼ਦੂਰਾਂ ਤੇ ਇਹ ਜ਼ੁਲਮ ਢਾਉਣਾ ਇਹ ਕਿੱਧਰ ਦੀ ਗੱਲ ਜਾਇਜ਼ ਹੈਗੀ ਆ ਤੋ ਇਹ ਜ਼ਬਰ ਹੈਗਾ ਇਹ ਦੁਨੀਆ ਦਾ ਸਭ ਤੋਂ ਵੱਡਾ ਜ਼ਬਰ ਆ ਜਿਹੜਾ ਅਰ ਮੈਂ ਕੱਲ ਕਿਹਾ ਸੀ ਪ੍ਰੈਸ 'ਚ ਵੀ ਸਾਡੇ ਵਾਸਤੇ ਇਹ ਇਹ ਕਾਲਾ ਦਿਹਾੜਾ ਏ ਦੇਸ਼ ਦੇ ਇਤਿਹਾਸ ਦੇ ਵਿੱਚ ਦੇਸ਼ ਦੀ ਰਾਜਨੀਤੀ ਦੇ ਇਤਿਹਾਸ ਦੇ ਵਿੱਚ ਇਹ ਬਲੈਕ ਡੇ ਵਜੋਂ ਮਨਾਇਆ ਜਾਣਾ ਚਾਹੀਦਾ ਜਦੋਂ ਔਰ ਉੱਥੇ ਪੁਲਿਸ ਨਹੀਂ ਜੇ ਹੈਗੀ ਅਰਧ ਸੈਨਿਕ ਫੋਰਸ ਨੇ CRPF RPF ਉਹ ਤਾਇਨਾਤ ਨੇ ਔਰ ਜਿਹੜਾ ਖ਼ਬਰ ਚੋਂ ਪਤਾ ਲੱਗਾ ਕਿ ਸੇ 161 ਕੰਪਨੀਆਂ ਲਾਈਆਂ ਹੋਈਆਂ ਨੇ